ਵਾਹਿਗੁਰੂ। ਵਾਹਿਗੁਰੂ। चलती चक्की देख के दिया कबीरा रोए। दो पाटन के बीच में साबुत बचा ना कोय। ਬਾਣੀ ਵਿੱਚ ਇਹੋ ਜਿਹੀ ਤਾਕਤ ਹੈ ਕਿ ਇੱਕ ਪ੍ਰਸ਼ਨ ਜੇ ਬਾਣੀ ਵਿੱਚ ਪੁੱਛਿਆ ਜਾਂਦਾ ਤਾਂ ਦੂਜੀ ਲਾਈਨ ਦੇ ਵਿੱਚ ਉਹਦਾ ਉੱਤਰ ਹੈ ਕਿ चलती चक्की देख के दिया कबीरा रोए, दो पाटन के बीच में साबत बचा ना कोय। ਜਿਹੜੇ ਦਾਣੇ ਦੋ ਪੁੜਾਂ ਦੇ ਗੱਭੇ ਆ ਜਾਂਦੇ ਨਾ, ਉਹ ਪੀਸੇ ਜਾਂਦੇ ਆ। ਪਰ ਅੱਗੇ ਕਬੀਰ ਸਾਹਿਬ ਕੀ ਕਹਿੰਦੇ ਆ? ਚੱਕੀ ਚਾਲੇ ਤੋ ਚਾਲਨ ਦੇ, ਚਾਲਨ ਦੇ। ਚੱਕੀ ਚਾਲੇ ਤੋ ਚਾਲਨ ਦੇ, ਤੂੰ ਕਿਉਂ ਬੈਠਾ ਰੋਏ? लगा रहे जो कील से तो बाल ना बांका होए। ਚੱਕੀ ਚਾਲੇ ਤੋ ਚਾਲਨ ਦੇ, ਤੂੰ ਕਿਉਂ ਬੈਠਾ ਰੋਏ? लगा रहे जो कील से तो बाल ना बांका होए। ਕਿੱਲ ਕਿਹਨੂੰ ਆਖਿਆ ਗਿਆ, ਕੀਲ ਕਿਹਨੂੰ ਆਖਿਆ ਗਿਆ? ਜਿਹੜਾ ਚੱਕੀ ਦੇ ਪੁੜਾਂ ਦੇ ਗੱਭੇ ਇੱਕ ਡੰਡਾ ਲੱਗਾ ਹੁੰਦਾ ਨਾ, ਜਿਹੜਾ ਦਾਣਾ ਉਹਦੇ ਨਾਲ ਲੱਗਾ ਰਹਿ ਜਾਂਦਾ, ਉਹ ਨਹੀਂ ਪੀਸਿਆ ਜਾਂਦਾ। ਉਹ ਕੀਲੇ ਨੂੰ ਬਾਬੇ ਨਾਨਕ ਨੇ, ਬਾਬੇ ਕਬੀਰ ਨੇ ਕੀ ਆਖਿਆ ਕਿ ਜਿਹੜਾ ਉਸ ਨਾਮ ਸਿਮਰਨ ਦੇ ਕੀਲੇ ਨਾਲ ਜੁੜਿਆ ਰਹਿੰਦਾ ਨਾ, ਉਹ ਕਦੀ ਵੀ ਨਹੀਂ ਪੀਸਦਾ, ਉਹ ਤਾਂ ਤਰ ਜਾਂਦਾ। ਉਹ ਪ੍ਰਮਾਤਮਾ ਆਪ ਸਹਾਈ ਹੁੰਦਾ। ਤੇ ਆਓ ਆਪਾਂ ਚਰਨਾਂ ਦੇ ਨਾਲ ਲੱਗਣਾ। ਮੈਂ ਤਾਂ ਚਰਨਾਂ ਦੀ ਧੂੜ ਬਣ ਜਾਵਾਂ, ਜਿੱਥੇ ਤਾਂ ਬਾਬਾ ਪੈਰ ਧਰੇ। ਮੈਂ ਤਾਂ ਚਰਨਾਂ ਦੀ ਧੂੜ ਬਣ ਜਾਵਾਂ, ਮੈਂ ਤਾਂ ਚਰਨਾਂ ਦੀ ਧੂੜ ਬਣ ਜਾਵਾਂ, ਜਿੱਥੇ ਤਾਂ ਬਾਬਾ ਪੈਰ ਧਰੇ। ਮੈਂ ਤਾਂ ਚਰਨਾਂ ਦੀ ਧੂੜ ਬਣ, ਮੈਂ ਤਾਂ ਚਰਨਾਂ ਦੀ ਧੂੜ ਬਣ ਜਾਵਾਂ, ਜਿੱਥੇ ਤਾਂ ਬਾਬਾ ਪੈਰ ਧਰੇ।
ਧੂੜ ਬਣ ਜਾਵਾਂ, ਜਿੱਥੇ ਬਾਬਾ ਪੈਰ ਧਰੇ।
ਮੈਂ ਤਾਂ ਚਰਨਾਂ ਦੀ ਧੂੜ ਬਣ ਜਾਵਾਂ, ਜਿੱਥੇ ਤਾਂ ਬਾਬਾ ਪੈਰ ਧਰੇ।
ਧੂੜ ਬਣ ਜਾਵਾਂ, ਜਿੱਥੇ ਬਾਬਾ ਪੈਰ ਧਰੇ।
ਜਿੱਥੇ ਤਾਂ ਬਾਬਾ ਜੀ ਪੈਰ ਧਰੇ।
ਪੈਰ ਧਰੇ।
ਜਿੱਥੇ ਤਾਂ ਬਾਬਾ ਜੀ ਪੈਰ ਧਰੇ।
ਬਾਬਾ ਜੀ
ਪੈਰ ਧਰੇ। ਮੈਂ ਤਾਂ ਚਰਨਾਂ ਦੀ ਧੂੜ ਬਣ ਜਾਵਾਂ, ਜਿੱਥੇ ਤਾਂ